ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ YouTube channel Singh dairy farm Tarn Taran ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ, ਐਡਰੈਸ ਇੱਕ ਵਾਰੀ ਵੀਰ ਦਾ ਜ਼ਰੂਰ ਕਨਫਰਮ ਕਰ ਲਿਓ। ਪਿੰਡ ਚਾਟੀਵਿੰਡ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ। ਬਾਈ ਦਾ ਨਾਮ ਆ ਜੋਬਨ, ਜਿਨ੍ਹਾਂ ਦੇ ਫਾਰਮ ਤੇ ਪਹੁੰਚੇ ਆ ਅੱਜ ਵੀਡੀਓ ਬਣਾਉਣ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਦੋ ਤਾਜ਼ੀਆਂ ਸੂਈਆਂ ਮੱਝਾਂ ਦਿਖਾਵਾਂਗੇ। ਡਿਟੇਲ ਸਾਰੀ ਇਹਨਾਂ ਦੋਵਾਂ ਮੱਝਾਂ ਦੀ ਆਪਾਂ ਬਾਈ ਜੋਬਨ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰ ਲਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਆ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਆ ਦੋਸਤੋ, ਤੁਸੀਂ ਆਪ ਆ ਕੇ ਕਰਨੀ ਹੁੰਦੀ ਆ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਵੀਡੀਓ ਦੋਸਤੋ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋਗੇ, ਕਿਸੇ ਹੋਰ ਵੀ ਵੀਰ ਭਰਾ ਦਾ ਫਾਇਦਾ ਹੋ ਸਕਦਾ। ਇੰਸਟਾਗ੍ਰਾਮ, ਫੇਸਬੁੱਕ ਵਾਲੇ ਵੀਰਾਂ ਨੂੰ ਬੇਨਤੀ ਆ, ਚੈਨਲ ਨੂੰ ਵੱਧ ਤੋਂ ਵੱਧ ਫੋਲੋ ਕਰੋ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ। ਆਪਾਂ ਬਾਈ ਜੋਬਨ ਨਾਲ ਗੱਲਬਾਤ ਕਰਕੇ ਇਹਨਾਂ ਪਸ਼ੂਆਂ ਦੋਵਾਂ ਦੀ ਡਿਟੇਲ ਪੁੱਛ ਰਹੇ ਨੇ, ਤੁਸੀਂ ਵੀਡੀਓ ਐਂਡ ਤੱਕ ਜ਼ਰੂਰ ਦੇਖਿਓ ਜੀ। ਬਾਈ ਜੋਬਨ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਹੈ?
ਵਧੀਆ ਜੀ, ਵਧੀਆ ਜੀ।
ਚੱਲੀ ਜਾਂਦਾ ਵਧੀਆ ਕੰਮ ਕਰ?
ਚੱਲੀ ਜਾਂਦਾ, ਕਿਰਪਾ ਮਹਾਰਾਜ ਦੀ। ਤੁਹਾਡਾ ਟਾਈਮ ਨਹੀਂ ਲੱਗਦਾ, ਅਸੀਂ ਤੇ ਵਿਹਲੇ ਹੀ ਹੁੰਦੇ ਆ।
ਐਤਕੀ ਵਾਹਵਾ ਟਾਈਮ ਪਾ ਲਿਆ। ਐਤਕੀ ਟਾਈਮ ਹੈ ਵਾਹਵਾ ਪਾ ਲਿਆ।
ਤੁਹਾਡਾ ਨਹੀਂ ਮੈਂ ਟਾਈਮ ਲੱਗਦਾ, ਤੁਸੀਂ ਜ਼ਿਆਦਾ ਬਿਜ਼ੀ ਚੱਲਣ ਦੇ ਜੀ।
ਠੀਕ ਆ, ਦੋ ਦਿਨ ਕਣਕ ਬੀਜਣ ਵਾਲੀ ਸੀ, ਉਧਰ ਲੱਗੇ ਰਹੇ।
ਹਾਂਜੀ, ਮੈਂ ਪਰਸੋਂ ਵੀ ਚਾਰ ਹੈਗੀਆਂ ਸੀ, ਪਰਸੋਂ ਮੁੜ ਕੇ ਵਿਕ ਗਈਆਂ ਸ਼ਾਮੀ ਪਈ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਪਿੰਡ ਚਾਟੀਵਿੰਡ, ਸ਼ਹਿਰ ਅੰਮ੍ਰਿਤਸਰ, ਸਵੀਣੀ ਅੰਮ੍ਰਿਤਸਰ।
ਐਡਰੈਸ ਬੋਲਦੇ ਆਪਣਾ ਕਰੀ। ਹੂੰ
ਫੋਨ ਨੰਬਰ ਹੈਗਾ ਨੱਬੇ ਚਾਰ ਅਠਾਰਾਂ ਚੁਹੱਤਰ ਨੌ ਚਾਰ ਜੀ।
ਹੋ ਹੂੰ ਠੀਕ ਨਾ ਜੋਬਨ, ਝੋਟੀ ਤੋਂ ਸ਼ੁਰੂ ਕਰ ਲਈਏ, ਪਹਿਲਾਂ ਦੱਸੀਏ ਡਿਟੇਲ ਦੀ।
ਨਾ ਜੀ। ਹਾਂਜੀ ਹਾਂਜੀ, ਝੋਟੀ ਦੇ ਮਗਰ ਆਹ ਕੱਟੀ ਜੀ ਭਾਈ, ਦਸ ਕੁ ਦਿਨਾਂ ਦੀ ਮੈਂ ਸੂਈ ਦੇ, ਇਹ ਝੋਟੀ ਨੇ ਮੈਲਾ ਮੂਲਾ ਮਾਰਨਾ ਜੀ।
ਆਹ ਕੱਟੀ ਮਗਰ ਹੈ ਨਾ? ਹਾਂਜੀ, ਠੀਕ ਹੈ ਜੀ।
ਇਹ ਤੋਂ ਜਿਹੜਾ ਹੁਣ ਦੁੱਧ ਹੋਊਗਾ, ਹੁਣ ਤੇਰਾਂ ਕਿਲੋ ਦੁੱਧ ਦੁੱਧ ਹੋਊਗਾ।
ਤੇਰਾਂ ਕਿਲੋ ਦੁੱਧ ਹੁਣ ਜਿਹੜਾ ਹੈ ਨਾ।
ਹਾਂ, ਤਾਂ ਬਾਰਾਂ ਕਿਲੋ ਕਰਕੇ ਝੋਟੀ ਦੇਣੀ ਆ।
ਠੀਕ ਹੈ ਜੀ। ਲਓ ਜੀ ਦੋਸਤੋ, ਜਿਹੜਾ ਵੀਡੀਓ ਬਣਾਉਣ ਦਾ ਟਾਈਮ ਹੈ ਸਵੇਰ ਦਾ ਗਿਆਰਾਂ ਵਜੇ ਦਾ ਟਾਈਮ ਹੈ।
ਇਹ ਅੱਧਾ ਮਾਲ ਭੁੱਖਾ ਆ ਹਿਸਾਬ ਨਾਲ।
ਹਾਂਜੀ, ਤੇ ਚੁਵਾਈ ਦੋਸਤੋ ਤਕਰੀਬਨ ਇਹਦੀ ਆ ਫੇਸ ਕੁਆਲਿਟੀ ਵੇਖੋ ਜੀ, ਕਰੋ ਚੈੱਕ।
ਇੱਕ ਵਾਰੀ ਇੱਕ ਵਾਰੀ ਝੋਟਾ ਪੈਸੇ ਪੂਸੇ ਵਿਖਾਇਓ ਇੱਕ ਵਾਰੀ, ਸਿੰਗੀ ਸੁੰਗੀ ਵਿਖਾਇਓ ਇੱਕ ਵਾਰੀ।
ਲਓ ਜੀ, ਕਰੋ ਜੀ ਚੈੱਕ।
ਥੋੜਾ ਜਿਹਾ ਮੂੰਹ ਨਾ ਔਖਾ ਫਸਾਉਂਦੀ ਆ, ਮੂੰਹ ਦੀ ਚਾਰ ਦੰਦ ਕੱਟੀ ਆ ਜੀ।
ਠੀਕ ਹੈ ਜੀ, ਚਾਰ ਦੰਦ ਆ ਦੋਸਤੋ ਮੂੰਹ ਦੇ ਵਿੱਚੋਂ।
ਹਾਂ,
ਆ ਲਓ ਜੀ, ਕੱਦ ਕਾਠ ਚੈੱਕ ਕਰ ਲਿਓ। ਲਓ ਜੀ, ਕਰੋ ਚੈੱਕ। ਸੋਹਣੀ ਦੋਸਤੋ, ਪਿੱਠ ਪੁੜੇ ਦੀ ਚੌੜਾਈ ਬਹੁਤ ਸੋਹਣੀ।
ਸੂਆ ਪਹਿਲਾ ਇਹ, ਮੂੰਹ ਦੀ ਚਾਰ ਦੰਦ ਆ।
ਹਾਂਜੀ,
ਪਾਣੀ ਭੈਣ ਚੋਲੇ, ਨਿਆਣਾ ਚੋਲੇ, ਕਰਮਾਂ ਵਾਲੀ ਨੂੰ ਇੰਨੀ ਮਿੱਠੀ ਆ, ਹਿਸਾਬ ਕੋਈ ਨਹੀਂ ਆ। ਆ ਥੋੜੀ ਜਿਹੀ ਬੱਚੇ ਕਰਕੇ ਕਾਹਲੀ ਪੈਂਦੀ ਆ।
ਲਓ ਜੀ, ਚੈੱਕ ਕਰ ਲਓ। ਹਾਂਜੀ, ਲਓ ਜੀ ਦੋਸਤੋ, ਇਹਦੀ ਸ਼ਾਈਨਿੰਗ ਇਹਦੀ ਚੈੱਕ ਕਰੋ ਜੀ, ਕਰੋ ਜੀ ਚੈੱਕ।
ਅਜੇ ਦਸ ਦਿਨਾਂ ਦੀ ਮੈਂ ਫਿਰ ਝੋਟੀ ਮੈਲਾ ਮੂਲਾ ਮਾਰਨਾ ਜੀ। ਜਿਹੜੇ ਬੰਦੇ ਨੂੰ ਝੋਟੀ ਦੀ ਨੌਲੇਜ ਆ ਨਾ, ਉਹ ਬੰਦਾ ਲਊਗਾ ਮਿੰਟ ਦੀ ਕੱਟੀ।
ਹਾਂਜੀ, ਠੀਕ ਹੈ ਜੀ। ਲਓ ਜੀ ਦੋਸਤੋ, ਥਣ ਬਹੁਤ ਕੁਆਲਿਟੀ ਦਾ।
ਡੇਢ ਕਿਲੋ ਝੋਟੀ ਦੀ ਗਾੜੀ ਹੋਊਗੀ।
ਅੱਛਾ, ਡੇਢ ਕਿਲੋ।
ਹਾਂ, ਡੇਢ ਕਿਲੋ ਗਾੜੀ ਹੋਊਗੀ ਲੋਹੇ ਵਰਗੀ।
ਲਓ ਜੀ ਦੋਸਤੋ, ਬਾਈ ਜੋਬਨ ਕਹਿੰਦਾ ਵੀ ਡੇਢ ਕਿਲੋ ਇਹਦੀ ਗਾੜ ਆ ਜਿਹੜੀ ਝੋਟੀ ਦੀ ਦੋਵਾਂ ਥਣਾਂ ਦੀ ਅਗਲਿਆਂ ਦੀ। ਤੇ ਆਹ ਇਹਦੇ ਬੈਕ ਸਾਈਡ ਤੋਂ ਥਣ ਚੈੱਕ ਕਰੋ। ਦੇਖੋ ਥਣ ਦੋਸਤੋ, ਐ ਪੀੜੀ ਦੇ ਪਾਵੇ ਵਰਗੇ ਕੱਲੇ ਕੱਲੇ ਥਣ।
ਇੱਕ ਇੱਕ ਹਾਂ, ਤੁਹਾਨੂੰ ਕਹਾਂਗਾ ਇੱਕ ਇਧਰੋਂ ਨਾਰਮਲ ਦਾ ਝੋਟੀ ਦੇ ਵਿਖਾਇਓ, ਝੋਟੀ ਬਹੁਤ ਚੰਗੀ ਆ।
ਲਓ ਜੀ, ਬਹਿਣੀ ਵਾਲੇ ਪਾਸੇ ਤੁਹਾਨੂੰ ਦਿਖਾਉਣਾ, ਚੈੱਕ ਕਰਾਉਣਾ, ਕਰੋ ਚੈੱਕ ਜੀ।
ਕੋਈ ਪੁੱਤ
ਆ ਲਓ ਜੀ, ਵੇਖੋ ਜੀ, ਬਾਈ ਜੀ ਬਹੁਤ ਵਧੀਆ ਥਣਾਂ ਦੀ ਕੁਆਲਿਟੀ, ਧਾਰਾਂ ਧੂਰਾਂ ਵੀਰ ਚਾਰੇ ਥਣਾਂ 'ਚ।
ਜਿੱਡੀ ਝੋਟੀ ਫੋਨ ਤੇ ਜਾਪੂਗੀ ਨਾ, ਓਡੀ ਝੋਟੀ ਕਿਸੇ ਵੀਰ ਭਰਾ ਦੇ ਘਰ ਜਾ ਕੇ ਨਿਕਲੂਗੀ।
ਠੀਕ ਹੈ ਜੀ।
ਚੋਣ ਹੀ ਇੰਨੀ ਪੋਲੀ ਹੋਊਗੀ ਵੀ ਹਿਸਾਬ ਹਿਸਾਬ ਕੋਈ ਨਹੀਂ।
ਧਾਰਾਂ ਚਾਰੇ ਥਣਾਂ 'ਚ ਐਂ ਬਰਾਬਰ ਆਉਂਦੀਆਂ ਨੇ।
ਹਾਂ, ਕੋਈ ਥਣ ਘੱਟ ਵੱਧ ਹੋਵੇ ਝੋਟੀ ਦਾ, ਕੋਈ ਭੂਰ ਛੱਟਾ ਹੋਵੇ, ਲੱਦ ਕੇ ਝੋਟੀ ਵਾਪਸ ਕਰ ਲਿਆ। ਆਪਾਂ ਝੋਟੀ ਗਾਰੰਟੀ ਤੇ ਦਾਂਗੇ।
ਠੀਕ ਹੈ ਜੀ।
ਹਾਂ,
ਅੱਛਾ ਜੋਬਨ, ਮੁੱਲ ਕਿੰਨਾ ਕਰਨਾ?
ਮੁੱਲ ਦਾ ਭਾਈ ਕੋਈ ਇੱਕ ਦਸ ਨਹੀਂ ਕਰਨਾ, ਕੋਈ ਇੱਕ ਵੀਹ ਨਹੀਂ ਕਰਨਾ, ਇੱਕ ਤੀਹ ਨਹੀਂ ਕਰਨਾ, ਇੱਕ ਪੰਜ ਦੀ ਝੋਟੀ ਦੇਣੀ ਹੈ,
ਹਾਂਜੀ ਹਾਂ, ਇੱਕ ਲੱਖ ਪੰਜ ਹਜ਼ਾਰ ਹੈ ਨਾ ਡਿਮਾਂਡ ਰੱਖੀ ਗਈ ਹੈ, ਇੱਕ ਲੱਖ ਪੰਜ ਹਜ਼ਾਰ ਰੁਪਏ।
ਇੱਕ ਪੰਜ ਦੀ ਝੋਟੀ ਦੇਣੀ ਹੈ।
ਹੁਣ ਮਾਨ ਤਾਣ ਇਹ ਚੋਂ ਕਿੰਨਾ ਕੁ ਹੋਣਾ?
ਮਾਂ ਤਾਂ ਜੋ ਤਿੰਨ ਹਜ਼ਾਰ ਦਾ ਹੋਊਗਾ,
ਦੋ ਹਜ਼ਾਰ ਦਾ ਹੋਰ ਕਰ ਦਈਏ, ਪੰਜ ਹਜ਼ਾਰ ਪੂਰਾ ਕਰ ਦਈਏ ਉਤਲੇ, ਪੂਰੇ ਲੱਖ ਦੀ ਕਰਦੀ ਹੈ ਨਾ।
ਪੂਰੇ ਲੱਖ ਦੀ ਝੋਟੀ ਦੇਣੀ। ਤੇਰਾਂ ਕਿਲੋ ਦੁੱਧ ਉਹਦਾ ਆਪਾਂ ਦੇਣੀ ਬਾਰਾਂ ਕਿਲੋ ਕਰਕੇ ਆ, ਝੋਟੀ ਸੋਲਾਂ ਸੋਲਾਂ ਕਿਲੋ ਦੁੱਧ ਭਰਦੀ ਰਹੀ ਆ।
ਲਓ ਜੀ ਦੋਸਤੋ, ਚੈੱਕ ਕਰ ਲਓ। ਬਾਈ ਕਹਿੰਦਾ ਵੀ ਤੇਰਾਂ ਕਿਲੋ ਦੁੱਧ ਮੌਕੇ ਦਾ ਤਿਆਰ ਆ,
ਸੋਲਾਂ ਸੋਲਾਂ ਕਿਲੋ ਝੋਟੀ ਉਹਨਾਂ ਦਿੱਤੀ ਆ ਕਰਕੇ ਵੀ ਇੰਨਾ ਦੁੱਧ ਦਊਗੀ। ਦਸ ਦਿਨਾਂ ਦੀ ਮੈਂ ਸੂਈ ਆ।
ਬਾਰਾਂ ਕਿਲੋ ਦੁੱਧ ਦੋਸਤੋ ਜਿਹੜਾ ਮਤਲਬ ਹੁਣ ਜਿਹੜਾ ਮੌਕੇ ਦਾ ਤਿਆਰ, ਸੌਦਾ ਕਰ ਲਿਓ ਕੋਈ ਵੀਰ ਬਾਰਾਂ ਕਿਲੋ ਮੰਨ ਕੇ।
ਆਪਾਂ ਜਿਹੜੇ ਬੰਦੇ ਕੋਲ ਲਈ ਆ ਨਾ, ਹਨਾ, ਉਹ ਬੰਦਿਆਂ ਨੂੰ ਉਹਨਾਂ ਬੰਦੇ ਦੇ ਸੋਲਾਂ ਕਿਲੋ ਦੁੱਧ ਸਾਡੀ ਝੋਟੀ ਦਊਗੀ ਹੁਣ, ਤੇ ਬਾਕੀ ਝੋਟੀ ਦੋ ਕਿਲੋ ਵੱਧ ਹੀ ਕਰ ਸਕਦੀ, ਦੋ ਕਿਲੋ ਘੱਟ ਵੀ ਸੇਵਾ ਦੀ ਗੱਲ ਆ।
ਹਾਂ ਠੀਕ ਹੈ ਜੀ। ਇਹ ਤੇ ਦੁੱਧ ਸੇਵਾ ਦੇ ਹੈ ਨਾ।
ਹਾਂਜੀ,
ਇੱਕ ਲੱਖ ਰੁਪਈਆ ਪੂਰੀ ਡਿਮਾਂਡ, ਜਿਹਦੇ ਵਿੱਚੋਂ ਤੁਹਾਡਾ ਆਇਆ ਗਿਆ ਦਾ ਮਾਨਤਾਨ ਛੋਟ ਛੱਪਾ।
ਪੂਰੇ ਲੱਖ ਝੋਟੀ ਆਹ ਕੱਟੀ ਮਗਰ ਜੇ ਕੱਟੀ ਕੱਟੀ ਕਾਲੀ ਸ਼ਾਹ ਮੈਂ ਵਰਗੀ
ਲਓ ਜੀ ਕੱਟੀ ਦੋਸਤੋ ਐ ਪੂਰੀ ਕਾਲੀ ਜੈਡ ਬਲੈਕ ਸਾਰੀ।
ਦਸਾਂ ਦਿਨਾਂ ਦੀ ਕੱਟੀ ਸੂਈ ਆ, ਹਜੇ ਮੈਲਾ ਮੂਲਾ ਝੋਟੀ ਨੇ ਮਾਰਨਾ ਜੀ।
ਠੀਕ ਹੈ ਜੀ, ਚੈੱਕ ਕਰ ਲਿਓ, ਕੱਦ ਕਾਠ ਸੋਹਣਾ ਮੱਝ ਦਾ।
ਹਾਂਜੀ,
ਲਓ ਜੀ ਕਰੋ ਚੈੱਕ ਜੀ, ਥਣਾਂ ਦੀ ਕੁਆਲਿਟੀ ਜਿਹੜੀ ਨਾ ਬਹੁਤ ਵਧੀਆ ਵੇਖੋ ਜੀ। ਹਾਂਜੀ ਬਾਈ ਜੀ, ਇਹ ਤੋਂ ਅੱਗੇ ਦੋ ਨੰਬਰ ਤੇ ਦੱਸੀਏ ਜੀ।
ਇਹ ਬਈ ਕੱਲ ਸਵੇਰ ਦੀ ਮੈਂ ਸੂਈ ਆ ਤੇ ਸਵੇਰੇ ਸਾਰੀ ਸਾਫ਼ ਕਰਤੀ, ਤੇ ਉਹ ਕੱਟਾ ਬੋਲਾ ਬਿੱਲਾ ਕੱਟਾ ਜੇ ਪਹਿਲਾਂ ਤੇ ਕੱਟਾ ਹੋਇਆ, ਉਹ ਕੱਟਾ ਬਹੁਤ ਚੀਜ਼ ਏ
ਹਾਂਜੀ ਅੱਛਾ ਜੀ। ਆਹ ਦੋਸਤੋ ਕੱਟਾ ਦੇ ਮਗਰ ਤੋਂ ਮੈਂ ਤੁਹਾਨੂੰ ਠਾ ਕੇ ਦਿਖਾ ਦਿੰਦਾ, ਠਾ ਬਾਈ ਨੂੰ ਮਾੜਾ ਜਿਹਾ।
ਕੱਟੇ ਦਾ ਜੀ, ਕੱਟਾ ਵੀ ਮਾਰ ਜੀ।
ਲਓ ਜੀ ਨਾੜੂਆ ਐ ਬਿਲਕੁਲ ਗਿੱਲਾ ਨਾਲ ਚੈੱਕ ਕਰ ਲਿਓ, ਪਿਓਰ ਨੀਲੀ ਰਾਵੀ ਚ।
ਹਾਂ, ਅੱਖਾਂ ਵੀ ਬਿੱਲੀਆਂ ਇਹ ਕੱਟੇ ਦੀਆਂ। ਹਲੋ,
ਕਰੋ ਚੈੱਕ ਜੀ ਦੋਸਤੋ, ਵੇਖੋ ਜੀ ਨਿਸ਼ਾਨੀਆਂ ਪੂਰੀਆਂ ਕਵਰ ਕਰਦਾ।
ਕੱਲ ਸਵੇਰ ਦੀ ਝੋਟੀ ਸੂਈ ਜੀ।
ਠੀਕ ਹੈ ਜੀ। ਅੱਛਾ ਜੋਬਨ, ਕਿੰਨਾ ਕੁ ਚੋਲਿਆ ਬੋਲਾ?
ਵੀਰ ਜੀ, ਇਹ ਤਾਂ ਆਪਾਂ ਮ- ਰਾਤੀ ਦੇ ਦੋ ਕਿਲੋ ਚੋਇਆ ਸੀ ਛੱਡ ਕੇ ਬੱਚੇ ਨੂੰ, ਤੇ ਸਵੇਰੇ ਸਾਰੀ ਖਾਲੀ ਕਰਤੀ, ਸਵੇਰੇ ਸਾਢੇ ਕੁ ਚਾਰ ਕਿਲੋ ਫਿਰ ਵੀ ਚੋਲਿਆ ਬੋਲਾ।
ਹਾਂਜੀ ਹਾਂਜੀ ਹੂੰ ਸਾਢੇ ਕੁ ਚਾਰ ਕਿਲੋ, ਯਾਨੀ ਕਿ ਉਮੀਦ ਹੈਗੀ ਆ ਕੋਈ ਸੱਤ ਅੱਠ ਕਿਲੋ ਤੋਂ ਜਿਹੜਾ ਬੋਲਾ ਹਨ ਹੈਗਾ ਨਾ।
ਹਾਂ, ਹਾਂਜੀ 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 ਅੱਠ ਕਿਲੋ ਬੋਲਾ ਹੁਣ ਵੀ ਹੋਊਗਾ ਨਾ।
ਠੀਕ ਹੈ ਜੀ, ਠੀਕ ਹੈ ਜੀ।
ਐਵੇਂ ਪੁੱਤ
ਲਿਆਓ ਜੀ ਤੋਰੋ ਜੀ, ਇਹਨੂੰ ਕੱਢੀਏ ਬਾਹਰ ਕਿਰਾ।
ਥੋੜਾ ਨਾ ਬੱਚੇ ਕਰਕੇ ਕਾਹਲੀ ਪੈਣ ਡਈ ਆ ਉਹਦੇ ਬਾਕੀ ਕੋਈ ਗੱਲਬਾਤ ਝੋਟੀ ਹੋਊਗੀ
ਹਾਂਜੀ ਹਾਂਜੀ ਆ ਲਓ ਜੀ ਦੋਸਤੋ, ਚੈੱਕ ਕਰ ਲਓ। ਲਓ ਜੀ ਰਾਜੀ ਆ ਦੋਸਤੋ ਪੂਰੀ, ਲੱਪਾ ਲੁੱਪਾ ਕੋਈ ਨਹੀਂ ਲੱਗਾ, ਨਹੀਂ ਤੇ ਪਸ਼ੂ ਨੂੰ ਸੂਗੇ ਵੈਸੇ ਲੱਪਾ ਲੱਗ ਜਾਂਦਾ ਮਾੜਾ ਜਿਹਾ।
ਆ ਬੱਚਾ ਅੱਗੇ। ਹਾਂਜੀ, ਕੱਲ ਸਵੇਰ ਦੀ ਝੋਟੀ ਸੂਈ ਆ, ਬਾਕੀ ਨਵਾਈ ਨਵਾਈ ਨਹੀਂ ਆ ਵੀ ਚੱਲ ਤਾਜ਼ੀ ਆ ਤਾਂ ਹੀ ਨਵਾਈ ਤੇ ਦੁਬਾਰਾ ਠੰਡ ਹੋਣੀ ਹੋਣੀ ਠੰਡ ਆ।
ਤਾਜੀ ਸੂਈ ਕਰਕੇ ਨਾ। ਹਾਂ ਠੀਕ ਹੈ ਜੀ, ਚੈੱਕ ਕਰ ਲਿਓ। ਸੱਤ ਅੱਠ ਕਿਲੋ ਦੇ ਲਾਗੇ ਬੰਨੇ ਬੋਲਾ ਜਿਹੜਾ ਤਿਆਰ ਹੋਊਗਾ ਜੀ। ਲੈ ਆਓ ਜੀ, ਲੈ ਜਾਓ।
ਸੂਆ ਵੀ ਦੂਸਰਾ ਹੋਊਗਾ ਝੋਟੀ ਦਾ।
ਦੂਜਾ ਸੂਆ ਸੂਈ ਹੈ ਜੀ, ਹੈ ਨਾ ਜੀ।
ਪਹਿਲੇ ਸੂਏ ਜਿਹੜੇ ਬੰਦੇ ਕੋਲ ਲਈ ਉਹਨੇ ਵੀ ਗਿਆਰਾਂ ਬਾਰਾਂ ਕਿਲੋ ਦੁੱਧ ਚੋਇਆ ਏ।
ਲਓ ਜੀ ਕਰੋ ਜੀ ਚੈੱਕ,
ਹੁਣ ਦੁੱਧ ਬਾਤ ਨਾ ਕਰੋ, ਦੁੱਧ ਹੁਣ ਵੀ ਨਹੀਂ ਮੱਚ ਝੋਟੀ।
ਬਹੁਤ ਸੋਹਣਾ ਕੱਦ ਕਾਠ ਝੋਟੀ ਦਾ। ਲਓ ਜੀ ਬਾਰਾਂ ਤੇਰਾਂ ਕਿਲੋ ਉਮੀਦ ਆ ਵੀਰ ਕਰਦਾ ਜੋਬਨ, ਬਾਕੀ ਦੋਸਤੋ ਦੁੱਧ ਸੇਵਾ ਤੇ ਆ, ਜਿੰਨੀ ਕੁ ਕੋਈ ਵੀਰ ਸੇਵਾ ਕਰ ਲੂਗਾ।
ਚਲਾ ਪੁੱਤ, ਕੱਲ ਦੀ ਝੋਟੀ ਸੂਈ ਆ, ਕਿਲੋ ਗਾੜ ਹੀ ਹੋਊਗੀ, ਕਿਲੋ ਸਵਾ ਕਿਲੋ ਵਧੀਆ ਗਾੜ ਆ ਫੁੱਲ।
ਠੀਕ ਹੈ ਜੀ।
ਐ ਐ ਝੋਟੀ ਦੋ ਤੇ ਚੜਨੀ ਆ।
ਲਓ ਜੀ ਕਿਲੋ ਸਵਾ ਕਿਲੋ ਬਾਈ ਜੋਬਨ ਕਹਿੰਦਾ ਵੀ ਇਹ ਗਾੜ ਹੀ ਆ ਇਹਦੀ ਝੋਟੀ ਦੀ, ਅਜੇ ਬੋਲੇ ਦੇ ਵਿੱਚ ਹੀ ਆ ਜੀ। ਲਓ ਜੀ ਕਰੋ ਜੀ ਚੈੱਕ।
ਤਾਂ ਭਾਈ ਬੱਤੋ।
ਅੱਛਾ ਬਾਈ ਜੋਬਨ, ਧਾਰਾਂ ਧੂਰਾਂ ਐਨ ਬਰਾਬਰ ਆਈਆਂ ਨਾ?
ਮੈਂ ਵਿੱਚ ਕੋਈ ਥਣ ਘੱਟ ਵੱਧ ਹੋਵੇ ਝੋਟੀ ਦਾ, ਕੋਈ ਭੂਰ ਛੱਟਾ ਹੋਵੇ ਤੇ ਆਪਣੀ ਝੋਟੀ ਲੱਦ ਕੇ ਵਾਪਸ, ਕਵਾਇਆ ਸਾਡਾ ਹੋਊਗਾ ਤਾਂ ਪੈਸੇ ਵੀ ਡਬਲ ਦਾਂਗੇ ਝੋਟੀ ਦੇ।
ਹੂੰ ਜੀ, ਠੀਕ ਹੈ ਜੀ।
ਹਾਂ, ਜਿਹੜੀ ਮਰਜ਼ੀ ਕੋਈ ਝੋਟੀ ਦੋਵਾਂ ਦੀ ਲੈ ਲਈ।
ਕਿੰਨਾ ਮੁੱਲ ਕਰ ਦੇਣਾ ਦਾ?
ਇਹ ਵੀਰ ਜੀ ਪਚਾਸੀ ਹਜ਼ਾਰ ਦੀ ਮੈਂ ਦੇ ਦਾਂਗੇ।
ਪਚਾਸੀ ਹਜ਼ਾਰ ਦੇ ਹੈ ਨਾ?
ਹਾਂ ਹਾਂਜੀ,
ਪਚਾਸੀ ਹਜ਼ਾਰ ਆਪਾਂ ਡਿਮਾਂਡ ਰੱਖ ਲਈ। ਹੁਣ ਚੋਂ ਮਾਨ ਤੁਹਾਨੂੰ ਦੱਸੋ ਕਿੰਨਾ ਹੋਣਾ?
ਮਾਂ ਤਾਂ ਇਹ 'ਚੋਂ ਵੀ ਤਿੰਨ ਹਜ਼ਾਰ ਦਾ ਹੋ ਜਾਊਗਾ,
ਦੋ ਹਜ਼ਾਰ ਹੋਰ ਛੱਡ ਕੇ ਪੰਜ ਪੂਰਾ ਕਰ ਦਈਏ।
ਦੋ ਨਾ ਛੱਟੀ ਵਿੱਚੋਂ
ਹਾਂ, ਪਚਾਸੀ ਹਜ਼ਾਰ ਦੀ ਪੂਰੀ ਕਰ ਦਈਏ, ਅੱਸੀ ਹਜ਼ਾਰ ਦੀ
ਦੇ ਦਾਂਗੇ ਅੱਸੀ ਹਜ਼ਾਰ ਦੀ ਵਿੱਚ ਮੈਂ ਕਿਹਾ ਦੇ ਦਾਂਗੇ।
ਵਾਰਾ ਖਾਂਦੀ ਹੈ ਨਾ।
ਤੇ ਬਾਕੀ ਕੋਈ ਭੈਣ ਭਰਾ ਫੋਨ ਲਾਵੇ, ਜੇ ਇੱਕ ਵੀਰ ਭਰਾ ਨੇ ਗਾਂ ਲੈਣੀ ਹੋਵੇ ਤੇ ਗਾਂ ਵੀ ਸ਼ਾਮਾਂ ਨੂੰ ਆਣੀ ਇੱਕ ਤਾਈ।
ਲਓ ਜੀ, ਹਾਂ, ਇੱਕ ਗਾਂ ਸ਼ਾਮਾਂ ਨੂੰ ਤਾਜ਼ੀ ਆ ਜਾਣੀ ਹੈ ਨਾ।
ਹਾਂ, ਪੰਜੀ ਹਜ਼ਾਰ ਦੀ ਗਾਂ ਦੇ ਦਾਂਗੇ, ਦੁੱਧ ਦਸ ਕਿਲੋ ਹੋਊਗਾ, ਤਾਜੀ ਸੂਈ ਹੈ, ਪੱਚੀ ਹਜ਼ਾਰ ਦੀ।
ਕਿੰਨੇ ਹਜ਼ਾਰ? ਪੱਚੀ ਹਜ਼ਾਰ ਦੀ। ਪੱਚੀ ਹਜ਼ਾਰ ਦੇ ਵਿੱਚ ਦੋਸਤੋ ਗਾਂ ਦਸ ਕਿਲੋ ਦੁੱਧ ਵਾਲੀ ਮਿਲ ਜੂਗੀ। ਜੇ ਕਿਸੇ ਵੀਰ ਨੂੰ ਕੋਈ ਵੀਡੀਓ ਚਾਹੀਦੀ ਹੋਈ ਗਾਂ ਦੀ ਵੀਡੀਓ, ਵੀਰ ਕਹਿੰਦਾ ਮੈਂ ਫੋਨ ਤੇ ਪਾ ਦੂੰਗਾ, ਵੀ WhatsApp ਤੇ ਮੈਸੇਜ ਕਰ ਦਿਓ।
ਆਹੋ, ਕੋਈ ਗਾਂ ਬਾਰੇ ਵੀ ਮੇਰਾ ਵੀਰ ਭਰਾ ਪੁੱਛ ਲੇ
ਇਹਦਾ ਦੋਸਤੋ ਮੁੱਲ ਹੈਗਾ ਜੇ ਅੱਸੀ ਹਜ਼ਾਰ ਰੁਪਈਆ ਲੈਣ ਦੇਣ, ਜਿਹਦੇ ਵਿੱਚੋਂ ਕੋਈ ਥੋੜਾ ਬੜਾ ਛੋੜ ਛੱਪਾ ਹੋਊਗਾ। ਤੇ ਜਿਹੜੀ ਝੋਟੀ ਪਹਿਲੇ ਨੰਬਰ ਤੇ ਵਿਖਾਈ ਹੈ, ਇਹਦਾ ਦੋਸਤੋ ਪੂਰੇ ਲੱਖ ਰੁਪਈਏ ਦੇ ਵਿੱਚੋਂ ਛੋੜ ਛੱਪਾ ਹੋਊਗਾ। ਜੋੜਾ ਬਣਦਾ ਜੇ ਇੱਕ ਲੱਖ ਅੱਸੀ ਹਜ਼ਾਰ ਦਾ। ਜੇ ਕੋਈ ਵੀਰ ਜੋੜਾ ਇਕੱਠਾ ਖਰੀਦ ਲੂਗਾ ਤਾਂ ਉਹ ਚੋਂ ਮਾਣ ਤਾਣ ਜਿਹੜਾ ਬਣਦਾ ਤਣਦਾ ਜਿੰਨਾ ਵੀ ਹੋ ਸਕਿਆ ਵੱਧ ਤੋਂ ਵੱਧ ਹੋ ਜਾਊਗਾ। ਦੋਵੇਂ ਪਸ਼ੂ ਸੂਏ ਸਵਾਏ ਆ, ਇੱਕ ਟਾਈਮ ਦੋ ਟਾਈਮ ਚੋ ਕੇ ਤਸੱਲੀ ਕਰਨੀ ਤੁਹਾਡਾ ਹੱਕ ਆ, ਜਰੂਰ ਕਰਿਆ ਕਰੋ। ਐਡਰੈਸ ਬਾਈ ਦਾ ਇੱਕ ਵਾਰੀ ਫੇਰ ਬੋਲ ਦੇਣਾ, ਪਿੰਡ ਚਾਟੀਵਿੰਡ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ। ਬਾਈ ਦਾ ਨਾਮ ਜੋਬਨ ਹੈ। ਫੋਨ
ਕਿ ਵੀਰ ਭਰਾ ਨੇ ਮੈਂ ਮੂੰਹ ਕੋ ਫੰਡਰ ਦੇਣੀ ਹੋਵੇ ਸਾਨੂੰ ਫੋਨ ਲਾ ਸਕਦਾ, ਵਿੱਚ ਪਾ ਵਿੱਚ ਪਾ ਲਾਂਗੇ।
ਹੂੰ ਠੀਕ ਹੈ ਜੀ,
ਹਾਂ, ਸਿੱਧੀ ਨਹੀਂ ਲੈਣੀ, ਜੇ ਉਹ ਮਹੀਂ ਦੇ ਸਾਡੇ ਕੋਲ ਚਲੋ ਫੇਰ ਵਿੱਚ ਪਾਵਾਂਗੇ।
ਫੋਨ ਨੰਬਰ ਬੋਲ ਦੇ ਕਰੀ।
ਫੋਨ ਨੰਬਰ ਜੀ ਨੱਬੇ ਚਾਰ ਅਠਾਰਾਂ ਚੁਹੱਤਰ ਨੌ ਛਿਆਹਠ ਜੀ।
ਹੂੰ ਠੀਕ ਹੈ ਜੀ, ਧੰਨਵਾਦ ਦੋਸਤੋ ਤੁਹਾਡਾ ਵੀਡੀਓ ਵੇਖਣ ਵਾਸਤੇ ਜੀ।